ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਪਾਸ ਬਾਬਾ ਜੀ ਆਏ ਹੋਏ ਆ ਮਛੋਂਡੇ ਤੇ ਸਾਹਿਬ ਕਰਤਾਰ ਸਿੰਘ ਜੀ ਔਰ ਸ਼ਾਹਪੁਰ ਸੇ ਬਾਬਾ ਬਾਬਾ ਬਲਬੀਰ ਸਿੰਘ ਜੀ ਔਰ ਦੋ ਸਿੰਘ ਬਾਬਾ ਜੀ ਹੋਰ ਆ ਰਹੇ ਆ ਜੀ। ਔਰ ਆਪਾਂ ਨੇ ਲੰਗਰ ਪਾਣੀ ਤਿਆਰ ਕਰਿਆ ਜੀ ਔਰ ਇਹਨਾਂ ਨੂੰ ਛਕਾਵਾਂਗੇ ਜੀ। ਇਹ ਜੌਨ ਸੀ ਕਿਰਪਾ ਹੋਈ ਆ, ਇਹ ਹਮਾਰੇ ਪਿਤਾ ਜੀ ਕੀ ਹੋਈ ਆ ਜੀ, ਕਿਉਂਕਿ ਜੋ ਹਮਾਰੇ ਪਿਤਾ ਜੀ ਨੇ ਸਾਨੂੰ ਸਿਖਾਇਆ ਆ, ਉਸ ਲਾਈਨ ਪਰ ਆਪਾਂ ਚੱਲ ਰਹੇ ਹਾਂ ਜੀ। ਚਾਹੇ ਆਪਣੀ ਥੋੜ੍ਹੀ ਸੇਵਾ ਹੋਵਾ, ਚਾਹੇ ਆਪਣੀ ਜ਼ਿਆਦਾ ਸੇਵਾ ਹੋਵਾ, ਉਹ ਸਿੰਘਾਂ ਨੂੰ ਪਤਾ ਆ ਜੀ। ਠੀਕ ਆ ਜੀ। ਬਾਕੀ ਸਭ ਕੁਝ ਠੀਕ ਆ, ਚੜ੍ਹਦੀ ਕਲਾ ਆ ਜੀ। ਗੁਰੂ ਕੀ ਕਿਰਪਾ ਆ ਜੀ, ਗੁਰੂ ਕੇ ਲੜ ਲਗੇ ਹੋਏ ਆ ਜੀ। ਬਾਣੀ ਬਾਣੇ ਕੇ ਧਾਰਨੀ ਆ ਜੀ ਔਰ ਪ੍ਰੇਮ ਕਰਾਂ ਜੀ, ਸਾਰੇ ਸਿੰਘਾਂ ਨੂੰ ਪ੍ਰੇਮ ਕਰਾਂ। ਕੋਈ ਉਹ ਨਹੀਂ ਹੈ, ਦੋਖੀ ਕੋਈ ਨਹੀਂ ਹੈ, ਸਭ ਚੜ੍ਹਦੀ ਕਲਾ ਵਾਲੇ ਆ ਜੀ। ਉਹ ਸਿੰਘਾਂ ਮਾ ਮਾੜੀ ਮੋਟੀ ਤੂੰ ਤੂੰ ਮੈਂ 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 ਹੁੰਦੀ ਰਹਾ। ਬਾਬਾ ਸ਼ੇਰ ਸਿੰਘ ਜੀ ਕਹਿ ਕਰਾਂ ਜੀ ਕਾ ਵੀ ਉਹਦਾ ਦਾਤਣ ਕੁਰਲੀ ਵਾਲਾ ਸੌਦਾ ਆ। ਉਹ ਕਹਾ ਵੀ ਇਹ ਦਾਤਣ ਕੁਰਲੀ ਵਾਲਾ ਸੌਦਾ ਆ ਵੀ ਸਿੰਘ।